ਹਾਂਜੀ ਮੰਮਾ, ਅੱਜ ਕੀ ਬਣਾ ਰਹੇ ਹੋ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਬਣਾਉਣ ਲੱਗੇ ਨਵੇਂ ਤਰੀਕੇ ਦੇ ਨਾਲ ਅਰਬੀ ਦੀ ਸਬਜ਼ੀ। ਤੇ ਆਪਾਂ ਧੋ ਲਿਆ ਵਾ ਇਹਨੂੰ। ਤੇ ਮੈਂ ਕਿਹਾ ਤੁਹਾਡੇ ਨਾਲ ਵੀ ਸਾਰਿਆਂ ਨਾਲ ਸ਼ੇਅਰ ਕਰਦੇ ਹਾਂ ਆਪਾਂ ਨਵੀਂ ਰੈਸਪੀ ਵੀ ਕਿਵੇਂ ਨਵੇਂ ਤਰੀਕੇ ਦੇ ਨਾਲ ਆਪਾਂ ਇਹਨੂੰ ਬਣਾ ਸਕਦੇ ਹਾਂ। ਬਹੁਤ ਵਧੀਆ ਬਣਦੀ ਆ। ਆਪਾਂ ਇਹਨੂੰ ਧੋ ਲਿਆ ਵਾ ਤੇ ਇਹਦੇ ਕੁੱਕਰ 'ਚ ਪਾ ਲਿਆ ਪਾਣੀ। ਆਪਾਂ ਇਹਨੂੰ ਉਬਲਣ ਲਈ ਧਰ ਦਾਂਗੇ ਹੁਣ। ਇਹਨੂੰ ਆਪਾਂ ਉਬਾਲ ਲਾਂਗੇ, ਇੱਕ ਸੀਟੀ ਲਵਾ ਲਾਂਗੇ ਤੇ ਆਪਣੀ ਸਬਜ਼ੀ ਬਹੁਤ ਜ਼ਿਆਦਾ ਵਧੀਆ ਬਣੂਗੀ। ਸਾਰੇ ਜਣੇ ਤੁਸੀਂ ਵੀਡੀਓ ਆਪਣੀ ਅੱਜ ਦੇ ਵਲੌਗ ਨਾਲ ਬਣੇ ਰਹੋ। ਪਾ ਦਾਂਗੇ ਆਪਾਂ ਥੋੜਾ ਜਿਹਾ ਨਮਕ। ਤੇ ਥੋੜਾ ਜਿਹਾ ਸਰੋਂ ਦਾ ਤੇਲ। ਸਰੋਂ ਦਾ ਤੇਲ ਪਾਤਾ। ਕੁੱਕਰ ਨੂੰ ਕਰ ਦਾਂਗੇ ਬੰਦ। ਕੁੱਕਰ ਨੂੰ ਆਪਾਂ ਬੰਦ ਕਰ ਦਾਂਗੇ। ਇੱਕ ਸੀਟੀ ਵੱਜ ਜੂਗੀ, ਫਿਰ ਇਹਨੂੰ ਖੋਲ ਕੇ ਆਪਾਂ ਇਹਨੂੰ ਛਿੱਲਾਂਗੇ ਤੇ ਬਾਅਦ ਚ ਦਿਖਾਉਂਦੇ ਹਾਂ ਅੱਗੇ ਤੁਹਾਨੂੰ ਰੈਸਪੀ। ਇੱਧਰ ਆਪਾਂ ਲੈ ਲਿਆ ਪਿਆਜ਼ ਤੜਕੇ ਵਾਸਤੇ। ਪਿਆਜ਼ਾਂ ਨੂੰ ਵੀ ਆਪਾਂ ਚੌਪ ਕਰ ਲਾਂਗੇ। ਆਪਾਂ ਤਿੰਨ ਗੰਢੀਆਂ ਲੈ ਲਈਆਂ ਲਸਣ ਦੀਆਂ, ਇਹਦੇ ਚ ਲਸਣ ਜ਼ਿਆਦਾ ਪੈਂਦਾ ਵਾ। ਤਿੰਨ ਗੰਢੀਆਂ ਲਸਣ ਦੀਆਂ ਨੂੰ ਛਿੱਲ ਲਾਂਗੇ ਤੇ ਪਿਆਜ਼ ਵੀ ਕੱਟ ਲਾਂਗੇ। ਟਮਾਟਰ, ਹਰੀਆਂ ਮਿਰਚਾਂ ਪੈਣਗੀਆਂ ਵਿੱਚ। ਆਹ ਚੋਪਰ ਦੇ ਵਿੱਚ ਆਪਾਂ ਚੌਪ ਕਰ ਲਾਂਗੇ ਸਾਰੀਆਂ ਚੀਜ਼ਾਂ। ਲਸਣ ਆਪਾਂ ਛਿੱਲ ਲਾਂਗੇ ਹੁਣ। ਉਨੀ ਦੇਰ ਆਪਣੀ ਅਰਬੀ ਉਬਲ ਰਹੀ ਹੈ। ਲਸਣ ਆਪਾਂ ਛਿੱਲ ਲਾਂਗੇ। ਅੱਜ ਸਾਡੀ ਮੰਨਤ ਨੂੰ ਬੁਖਾਰ ਹੋ ਗਿਆ। ਕੱਲ੍ਹ ਮੀਂਹ ਦੇ ਵਿੱਚ ਨਹਾ ਲਿਆ ਇਹਨੇ, ਇਸ ਕਰਕੇ ਇਹਨੂੰ ਅੱਜ 102 ਬੁਖਾਰ ਹੋ ਗਿਆ ਤੇ ਹੁਣ ਦਵਾਈ ਲਿਆਂਦੀ ਆ ਅਸੀਂ। ਤੇ ਵਾਰਸ ਸਾਡਾ ਸੌਂ ਰਿਹਾ ਵਾ ਤੇ ਮੈਂ ਕਿਹਾ ਵਾਰਸ ਸੁੱਤਾ ਪਿਆ, ਮੈਂ ਉਨੀ ਦੇਰ ਦਵਾ ਦਵ ਸਬਜ਼ੀ ਬਣਾ ਲਾਂ। ਇੱਧਰ ਆਪਾਂ ਉਬਲਣੀ ਧਰਤੀ ਅਰਬੀ, ਇਹ ਉਬਲ ਜੂਗੀ। ਇੱਧਰ ਆਪਣਾ ਪਿਆਜ਼ ਤੇ ਲਸਣ, ਇਹਨਾਂ ਨੂੰ ਚੌਪ ਕਰ ਲਾਂਗੇ, ਫਿਰ ਟਮਾਟਰ ਤੇ ਹਰੀਆਂ ਮਿਰਚਾਂ ਚੌਪ ਕਰ ਲਾਂਗੇ। ਬਣੇ ਰਹੋ ਆਪਣੇ ਅੱਜ ਦੇ ਵਲੌਗ ਦੇ ਨਾਲ। ਤੁਹਾਡੇ ਨਾਲ ਰੈਸਪੀ ਨਿਊ ਸ਼ੁਰੂ ਸ਼ੇਅਰ ਕਰ ਰਹੇ ਹਾਂ ਤੇ ਆਪਣੀ ਵੀਡੀਓ ਦੇ ਨਾਲ ਬਣੇ ਰਹੋ।
ਲਸਣ ਇਹਦੇ ਵਿੱਚ ਵੱਧ ਪਾਉਣਾ ਜ਼ਰੂਰੀ ਆ, ਕਿਉਂਕਿ ਲਸਣ ਦੇ ਨਾਲ ਹੀ ਇਹਦਾ ਟੇਸਟ ਵਧੀਆ ਹੁੰਦਾ। ਲਸਣ ਤੇ ਟਮਾਟਰ ਜ਼ਿਆਦਾ ਪਾਓ, ਤਿੰਨ ਟਮਾਟਰ ਪਾਓ ਘੱਟੋ ਘੱਟ। ਪਿਆਜ਼ ਦੇਖੋ, ਪਿਆਜ਼ ਵੀ ਇੰਨੇ ਪੈਣਗੇ ਇਹਦੇ ਵਿੱਚ, ਜ਼ਿਆਦਾ ਪਿਆਜ਼ ਪੈਣਗੇ, ਲਸਣ ਵੀ ਵੱਧ ਪਊਗਾ ਤੇ ਫਿਰ ਆਪਣੀ ਸਬਜ਼ੀ ਬਹੁਤ ਹੀ ਜ਼ਿਆਦਾ ਵਧੀਆ ਬਣੂਗੀ।
ਗਾਇਸ, ਅੱਜ ਸਾਡੇ ਮੀਂਹ ਪੈ ਰਿਹਾ, ਕੱਲ੍ਹ ਵੀ ਪੈ ਰਿਹਾ ਸੀ।
ਹਾਂਜੀ, ਆਪਣਾ ਲਸਣ ਵੀ ਚੌਪ ਹੋ ਗਿਆ। ਇੱਧਰ ਆਪਾਂ ਪਿਆਜ਼ ਵੀ ਛਿੱਲ ਕੇ ਧੋ ਲਏ ਆ ਚੰਗੀ ਤਰ੍ਹਾਂ। ਤੇ ਇੱਧਰ ਆਪਣੀ ਅਰਬੀ ਵੀ ਉਬਲ ਰਹੀ ਆ। ਅਰਬੀ ਸਿੱਧੀ ਵੱਧ ਸੀਟੀ ਵੱਜ ਗਈ ਆ। ਲਸਣ ਆਪਾਂ ਏਦਾਂ ਦੇ ਮੋਟਾ ਮੋਟਾ ਚੌਪ ਕਰਾਂਗੇ। ਇਹਨੂੰ ਕੱਢ ਲੈਣਾ ਆਪਾਂ ਕੌਲੀ ਵਿੱਚ। ਹੁਣ ਆਪਾਂ ਪਿਆਜ਼ ਵੀ ਮੋਟੇ ਮੋਟੇ ਚੌਪ ਕਰ ਲਾਂਗੇ, ਜ਼ਿਆਦਾ ਬਰੀਕ ਨਹੀਂ ਕਰਨਾ। ਪਿਆਜ਼ ਵੀ ਆਪਾਂ ਮੋਟੇ ਮੋਟੇ ਚੌਪ ਕਰ ਲੈਣੇ। ਆਹ ਦੇਖੋ, ਇਸ ਤਰੀਕੇ ਦੇ ਪਿਆਜ਼ ਵੀ ਮੋਟੇ ਮੋਟੇ ਚੌਪ ਕਰ ਲਏ। ਇਸੇ ਤਰ੍ਹਾਂ ਹੀ ਸਾਰੇ ਪਿਆਜ਼ਾਂ ਨੂੰ ਚੌਪ ਕਰ ਲਾਂਗੇ। ਆਹ ਇੱਧਰ ਦੇਖੋ, ਆਹ ਵਾਲੇ ਪਿਆਜ਼ ਆਪਾਂ ਚੌਪ ਕਰ ਲਏ ਆ, ਮੋਟੇ ਮੋਟੇ ਚੌਪ ਕਰਨੇ ਆ ਤੇ ਥੋੜੇ ਜਿਹੇ ਰਹਿ ਗਏ ਆ, ਇਹ ਵੀ ਚੌਪ ਕਰ ਲਾਂਗੇ। ਦੂਜੀ ਸੀਟੀ ਆਉਣ ਵਾਲੀ ਆ, ਹੁਣ ਆਪਾਂ ਗੈਸ ਨੂੰ ਕਰ ਦਾਂਗੇ ਬੰਦ। ਹਾਂਜੀ, ਆਹ ਦੇਖੋ, ਅਰਬੀ ਆਪਣੀ ਉਬਲ ਗਈ ਆ। ਹੁਣ ਆਪਾਂ ਭਾਂਡੇ 'ਚ ਕੱਢ ਲਾਂਗੇ। ਆਹ ਟੋਕਰੀ ਦੇ ਵਿੱਚ ਆਪਾਂ ਕੱਢ ਲੈਣਾ ਇਹਨੂੰ। ਫਿਰ ਠੰਡੇ ਪਾਣੀ ਨਾਲ ਧੋ ਲਾਂਗੇ। ਗਰਮ ਆ ਹਜੇ।
ਮੀਂਹ ਫੇਰ ਆ ਗਿਆ। ਛਿੱਲਣ ਤੋਂ ਬਾਅਦ ਚ ਆਪਾਂ ਤੜਕਾ ਲਾਉਣ ਲੱਗੇ ਆਂ, ਤੁਹਾਨੂੰ ਦਿਖਾਉਂਦੇ ਆਂ ਆਪਣੀ ਰੈਸਪੀ ਕਿਹੋ ਜਿਹੀ ਬਣਦੀ। ਹਾਂਜੀ, ਇੱਧਰ ਆਪਾਂ ਅਰਬੀ ਨੂੰ ਛਿੱਲ ਲਿਆ ਵਾ, ਛਿੱਲ ਕੇ ਆਪਾਂ ਇਹਨੂੰ ਗੋਲ ਗੋਲ ਕੱਟ ਲਿਆ। ਹੁਣ ਆਪਾਂ ਥੋੜ੍ਹਾ ਜਿਹਾ ਤੇਲ ਪਾ ਕੇ ਇਹਨੂੰ ਫਰਾਈ ਕਰ ਲਾਂਗੇ। ਥੋੜ੍ਹੀ ਜਿਹੀ ਫਰਾਈ ਕਰਨੀ ਆ ਬਸ। ਇੱਧਰ ਆਪਾਂ ਟਮਾਟਰ, ਹਰੀਆਂ ਮਿਰਚਾਂ ਨੂੰ ਵੀ ਚੌਪ ਕਰ ਲਾਂਗੇ। ਦੋ ਟਮਾਟਰ ਲੈ ਲਏ ਆ, ਥੋੜ੍ਹੀਆਂ ਜਿਹੀਆਂ ਹਰੀਆਂ ਮਿਰਚਾਂ। ਆਪਾਂ ਬਰੀਕ ਬਰੀਕ ਚੌਪ ਕਰ ਲਾਂਗੇ ਇਹਨਾਂ ਨੂੰ। ਆਹ ਦੇਖੋ, ਹਰੀਆਂ ਮਿਰਚਾਂ, ਟਮਾਟਰ ਵੀ ਚੌਪ ਹੋ ਗਿਆ ਵਾ। ਇੱਧਰ ਆਪਣੇ ਪਿਆਜ਼ ਆ, ਲਸਣ ਹੋ ਗਿਆ ਵਾ, ਇਹਦੇ ਚ ਅਰਬੀ ਪਾ ਦਾਂਗੇ। ਥੋੜ੍ਹੀ ਥੋੜ੍ਹੀ ਡੀਪ ਫਰਾਈ ਕਰ ਲਾਂਗੇ ਬਸ। ਅਰਬੀ ਆਪਣੀ ਡੀਪ ਫਰਾਈ ਹੋ ਗਈ ਆ, ਹੁਣ ਆਪਾਂ ਡੂੰਘੇ 'ਚ ਕੱਢ ਲਾਂਗੇ। ਫਿਰ ਆਪਣਾ ਤੜਕਾ ਭੁੰਨਾਂਗੇ। ਇਸ ਤਰੀਕੇ ਨਾਲ ਆਪਣੀ ਅਰਬੀ ਬਹੁਤ ਵਧੀਆ ਬਣਦੀ ਹੈ। ਆਪਾਂ ਥੋੜ੍ਹਾ ਜਿਹਾ ਰਿਫਾਈਂਡ ਹੋਰ ਪਾਤਾ। ਗਰਮ ਹੋ ਜਾਊਗਾ, ਫਿਰ ਆਪਾਂ ਇਹ 'ਚ ਜੀਰਾ ਪਾਵਾਂਗੇ। ਤੇਲ ਆਪਣਾ ਗਰਮ ਹੋ ਗਿਆ, ਹੁਣ ਆਪਾਂ ਪਾਤਾ ਜੀਰਾ। ਜੀਰਾ ਭੁੱਜਣ ਤੋਂ ਬਾਅਦ ਚ ਆਪਾਂ ਪਾਵਾਂਗੇ ਲਸਣ। ਭੁੱਜ ਰਿਹਾ ਜੀਰਾ। ਹੁਣ ਆਪਾਂ ਪਾਵਾਂਗੇ ਲਸਣ।
ਲਸਣ ਆਪਣਾ ਜਦੋਂ ਬਰਾਊਨ ਹੋ ਜਾਊਗਾ, ਫਿਰ ਆਪਾਂ ਪਿਆਜ਼ ਪਾਵਾਂਗੇ। ਪਿਆਜ਼ ਭੁੰਨਣ ਤੋਂ ਬਾਅਦ 'ਚ ਫਿਰ ਆਪਾਂ ਪਾਵਾਂਗੇ ਟਮਾਟਰ ਤੇ ਹਰੀ ਮਿਰਚ। ਲਸਣ ਆਪਣਾ ਬਰਾਊਨ ਹੋ ਰਿਹਾ ਵਾ ਤੇ ਅੱਜ ਮੀਂਹ ਬਹੁਤ ਜ਼ਿਆਦਾ ਪੈ ਰਿਹਾ ਵਾ ਬਾਹਰ। ਤੇ ਮੰਨਤ ਕਹਿ ਰਹੀ ਸੀ, "ਮੰਮਾ, ਮੈਨੂੰ ਬੁਖਾਰ ਆ, ਮੇਰਾ ਜੀ ਕਰ ਰਿਹਾ ਕੁਛ ਕਰਾਰਾ ਖਾਣ ਦਾ।" ਤੇ ਮੰਨਤ ਵਾਸਤੇ ਮੈਂ ਬਣਾ ਰਹੀ ਹਾਂ ਸਾਬੂਦਾਨਾ। ਇਹਨੂੰ ਆਪਾਂ ਭਿਉਂ ਕੇ ਥੋੜ੍ਹੀ ਦੇਰ ਰੱਖ ਲਾਂਗੇ। ਇਹਨੂੰ ਧੋ ਲਾਂਗੇ ਪਹਿਲਾਂ। ਧੋਣ ਤੋਂ ਬਾਅਦ 'ਚ ਇਹ 'ਚ ਥੋੜ੍ਹਾ ਹੀ ਪਾਣੀ ਪਾ ਕੇ ਰੱਖਾਂਗੇ।
ਗਾਇਸ, ਆਪਾਂ ਪੂਰਾ ਪੈਕਟ ਪਾ ਲਾਂਗੇ।
ਇਹ ਡੁੱਬ ਸਕੇ ਇਹਦੇ ਵਿੱਚ, ਬਸ ਇੰਨਾ ਕੁ ਪਾਣੀ। ਲਸਣ ਆਪਣਾ ਬਰਾਊਨ ਹੋ ਗਿਆ ਵਾ, ਹੁਣ ਆਪਾਂ ਪਾਵਾਂਗੇ ਪਿਆਜ਼। ਪਿਆਜ਼ ਵੀ ਆਪਾਂ ਪਾ ਤੇ ਆ। ਇਹ ਸਬਜ਼ੀ ਨੂੰ ਟਾਈਮ ਤਾਂ ਜ਼ਰੂਰ ਲੱਗ ਜਾਂਦਾ ਇਸ ਤਰੀਕੇ ਨਾਲ ਬਣਾਉਣ ਨਾਲ, ਪਰ ਬਹੁਤ ਜ਼ਿਆਦਾ ਸਵਾਦ ਬਣਦੀ ਇਸ ਤਰ੍ਹਾਂ ਸਬਜ਼ੀ। ਆਪਾਂ ਜੇ ਆਮ ਉੱਦਾਂ ਕੱਟ ਕੇ ਬਣਾਈਏ ਤਾਂ ਵਿੱਚੋਂ ਵਿੱਚੋਂ ਕੱਚੀ ਕੱਚੀ ਰਹਿ ਜਾਂਦੀ ਹੈ। ਇਸ ਤਰੀਕੇ ਨਾਲ ਕੱਚੀ ਨਹੀਂ ਰਹਿੰਦੀ। ਭੁੱਜ ਰਹੇ ਨੇ, ਫਿਰ ਆਪਾਂ ਪਾਵਾਂਗੇ ਟਮਾਟਰ ਤੇ ਹਰੀਆਂ ਮਿਰਚਾਂ।
ਗਾਇਸ, ਇੱਥੇ ਆਪਣਾ ਤੜਕਾ ਭੁੱਜ ਰਿਹਾ ਵਾ।
ਤੜਕਾ ਭੁੱਜ ਰਿਹਾ ਵਾ, ਤੜਕਾ ਚੰਗੀ ਤਰ੍ਹਾਂ ਭੁੱਜ ਜੂਗਾ। ਆਪਾਂ ਤੜਕਾ ਲਾ ਕੇ ਫਿਰ ਮੰਨਤ ਨੂੰ ਬਣਾ ਕੇ ਦੇਵਾਂਗੇ ਸਾਬੂਦਾਨਾ। ਅੱਜ ਉਹਦੀ ਛੁੱਟੀ ਕੀਤੀ ਉਹਨੇ ਸਕੂਲੋਂ, ਬੁਖਾਰ ਬਹੁਤ ਜ਼ਿਆਦਾ ਸੀ, 102 ਬੁਖਾਰ ਸੀ, ਇਸ ਕਰਕੇ ਸਕੂਲ ਨਹੀਂ ਗਈ। ਕੱਲ੍ਹ ਖੀਰ ਪੂੜੇ ਬਣਾਏ ਸੀ, ਇਸ ਕਰਕੇ ਮੀਂਹ ਦੇ ਵਿੱਚ ਗਈ ਸੀ ਇੰਜੋਏ ਕਰਨ, ਬਸ ਇਸੇ ਕਰਕੇ ਬੁਖਾਰ ਹੋ ਗਿਆ। ਹਾਂਜੀ, ਆਪਣੇ ਪਿਆਜ਼ ਵੀ ਭੁੱਜ ਗਏ ਥੋੜ੍ਹੇ ਜਿਹੇ। ਹੁਣ ਆਪਾਂ ਟਮਾਟਰ ਤੇ ਹਰੀਆਂ ਮਿਰਚਾਂ ਪਾਵਾਂਗੇ। ਟਮਾਟਰ, ਹਰੀਆਂ ਮਿਰਚਾਂ ਵੀ ਪਾ ਤੀਆਂ। ਹੁਣ ਚੰਗੀ ਤਰ੍ਹਾਂ ਜਦੋਂ ਮਸਾਲਾ ਆਪਣਾ ਬਰਾਊਨ ਹੋ ਗਿਆ, ਫਿਰ ਆਪਾਂ ਲੂਣ ਮਿਰਚ ਪਾ ਦਾਂਗੇ ਵਿੱਚ।
ਫਿਰ ਤੁਹਾਨੂੰ ਮਿਲਦੇ ਆ।
ਤੜਕਾ ਆਪਣਾ ਭੁੱਜ ਰਿਹਾ ਵਾ। ਤੇ ਇੱਧਰ ਮੈਂ ਧਰੀ ਆ ਕੌਫੀ, ਕਿਉਂਕਿ ਮੀਂਹ ਬਹੁਤ ਜ਼ਿਆਦਾ ਪੈ ਰਿਹਾ ਵਾ ਬਾਹਰ। ਮੈਂ ਸੋਚਿਆ ਅੱਜ ਕੌਫੀ ਪੀਂਦੇ ਆ ਬਣਾ ਕੇ, ਚਾਹ ਨੂੰ ਸਕਿਪ ਕਰਦੇ ਆ। ਤੇ ਹੁਣ ਮੈਂ ਇਹਦੇ ਵਿੱਚ ਪਾਉਂਗੀ ਖੰਡ। ਸਭ ਤੋਂ ਪਹਿਲਾਂ ਆਪਾਂ ਖੰਡ ਪਾ ਦਾਂਗੇ ਦੁੱਧ ਦੇ ਵਿੱਚ।
ਹੁਣ ਦੁੱਧ ਨੂੰ ਉਬਾਲ ਆ ਜਾਊਗਾ, ਖੰਡ ਪਾਤੀ ਹੈ, ਫਿਰ ਉਸ ਤੋਂ ਬਾਅਦ 'ਚ ਮੈਂ ਪਾਉਂਗੀ ਕੌਫੀ। ਤੇ ਮੰਨਤ ਵਾਸਤੇ ਇੱਧਰ ਮੈਂ ਸਾਬੂਦਾਨਾ ਭਿਓਇਆ ਵਾ, ਮੰਨਤ ਨੂੰ ਸਾਬੂਦਾਨਾ ਦੇਣਾ ਬਣਾ ਕੇ। ਸੁੱਤਾ ਪਿਆ ਸੀਗਾ, ਘੋਗ ਸੁੱਤਾ ਪਿਆ ਵਾ। ਮੈਂ ਕਿਹਾ ਉਸ ਤੋਂ ਪਹਿਲਾਂ ਪਹਿਲਾਂ ਮੈਂ ਸਬਜ਼ੀ ਸੁਬਜ਼ੀ ਬਣਾ ਲਾਂ, ਟਾਈਮ ਨਾਲ ਕੰਮ ਨਿਬੇੜ ਲਾਂ। ਬਹੁਤ ਹੀ ਜ਼ਿਆਦਾ ਤੇਜ਼ ਪੈ ਰਿਹਾ ਵਾ ਮੀਂਹ, ਇੱਕਦਮ ਬਹੁਤ ਹੀ ਜ਼ਿਆਦਾ ਤੇਜ਼ ਹੋ ਗਿਆ, ਦੇਖ ਸਕਦੇ ਹੋ ਤੁਸੀਂ। ਤਾਂ ਹੀ ਮੈਂ ਕਿਹਾ ਅੱਜ ਕੌਫੀ ਬਣਾ ਕੇ ਪੀਨੇ ਆਂ। ਕਿੰਨਾ ਮੀਂਹ ਆਉਣ ਡਿਆ। ਮੰਨਤ ਦਾ ਸਾਈਕਲ ਵੀ ਵੇਖ ਲੈ ਅੱਜ, ਮੰਨਤ ਬਾਹਰ ਹੀ ਪਿਆ ਵਾ, ਖਰਾਬ ਹੋ ਜਾਣਾ ਵਾ, ਖਰਾਬ ਹੋ ਜਾਣਾ ਵਾ, ਧੁੱਪ ਨਹੀਂ ਜਾਊਗਾ। ਮਸਾਲਾ ਆਪਣਾ ਰੈਡੀ ਹੋ ਰਿਹਾ ਜੀ, ਇੱਧਰ ਆਪਣੀ ਬਣ ਰਹੀ ਹੈ ਕੌਫੀ। ਮਸਾਲਾ ਆਪਣਾ ਭੁੱਜ ਗਿਆ ਵਾ। ਇਹ ਹੁਣ ਆਪਾਂ ਸਭ ਤੋਂ ਪਹਿਲਾਂ ਪਾਵਾਂਗੇ ਇਹਦੇ ਵਿੱਚ ਮੈਗੀ ਮਸਾਲਾ। ਇੱਕ ਪਾਊਚ ਪਾ ਦਾਂਗੇ ਆਪਾਂ ਪੂਰਾ ਮੈਗੀ ਮਸਾਲੇ ਦਾ, ਇਹਦੇ ਨਾਲ ਟੇਸਟ ਬਹੁਤ ਵਧੀਆ ਆਉਂਦਾ ਸਬਜ਼ੀ ਦਾ। ਮੈਗੀ ਮਸਾਲਾ ਪਾ ਦਿੱਤਾ। ਹੁਣ ਆਪਾਂ ਪਾਵਾਂਗੇ ਨਮਕ ਸਵਾਦ ਦੇ ਅਨੁਸਾਰ। ਨਮਕ ਪਾ ਦਿੱਤਾ। ਹੁਣ ਇੱਧਰ ਪਾਵਾਂਗੇ ਆਪਾਂ ਕਾਲੀ ਮਿਰਚ ਥੋੜ੍ਹੀ ਜਿਹੀ। ਹੁਣ ਆਪਾਂ ਪਾਵਾਂਗੇ ਹਲਦੀ। ਹਲਦੀ ਪਾਉਣ ਤੋਂ ਬਾਅਦ 'ਚ ਮੈਂ ਥੋੜ੍ਹੀ ਜਿਹੀ ਲਾਲ ਮਿਰਚ ਪਾਉਂਗੀ, ਇਹਦੇ ਨਾਲ ਕਲਰ ਜਿਹਾ ਵਧੀਆ ਹੋ ਜਾਂਦਾ। ਵੈਸੇ ਜ਼ਿਆਦਾ ਨਹੀਂ ਅਸੀਂ ਯੂਜ਼ ਕਰਦੇ, ਥੋੜ੍ਹੀ ਜਿਹੀ ਪਾਵਾਂਗੇ। ਸਾਰੇ ਮਸਾਲੇ ਪਾ ਤੇ ਆ ਆਪਾਂ, ਹੁਣ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ।
ਗਾਇਸ, ਗ੍ਰੇਵੀ ਜੀ ਬਣ ਚੁੱਕੀ ਆਪਣੀ। ਥੋੜ੍ਹਾ ਜਿਹਾ ਆਪਾਂ ਇਹ 'ਚ ਪਾਣੀ ਪਾ ਦਾਂਗੇ।
ਆਪਾਂ ਪਾਣੀ ਪਾ ਦਾਂਗੇ ਇਹਦੇ 'ਚ ਥੋੜ੍ਹਾ ਜਿਹਾ, ਜੋ ਕਿ ਗ੍ਰੇਵੀ ਟਾਈਪ ਬਣ ਜਾਵੇ ਆਪਣੀ ਸਬਜ਼ੀ। ਪਹਿਲਾਂ ਆਪਾਂ ਗ੍ਰੇਵੀ ਨੂੰ ਰਝਾ ਲਾਂਗੇ ਚੰਗੀ ਤਰ੍ਹਾਂ, ਫਿਰ ਆਪਾਂ ਅਰਬੀ ਨੂੰ ਪਾ ਦਾਂਗੇ।
ਥੋੜਾ ਜਿਹਾ ਹੋਰ ਪਾਣੀ ਪਾ ਦਾਂਗੇ।
ਥੋੜਾ ਜਿਹਾ ਆਪਾਂ ਹੋਰ ਪਾਣੀ ਪਾਤਾ, ਚੰਗੀ ਤਰ੍ਹਾਂ ਰਿੱਝ ਜੂ।
ਆਪਣੀ
ਫਿਰ ਆਪਾਂ ਗ੍ਰੇਵੀ ਜਿਹੀ ਬਣ ਜੂਗੀ, ਫਿਰ ਆਪਾਂ ਅਰਬੀ ਵੀ ਐਡ ਕਰ ਦਾਂਗੇ, ਜਿਹੜੀ ਆਪਾਂ ਫਰਾਈ ਕਰਕੇ ਰੱਖੀ ਹੋਈ ਹੈ।
ਇੱਥੇ ਆਪਣੀ ਗ੍ਰੇਵੀ ਰਿੱਝ ਰਹੀ ਆ।
ਦੁੱਧ ਨੂੰ ਉਬਾਲਾ ਆ ਗਿਆ ਵਾ, ਹੁਣ ਆਪਾਂ ਪਾ ਦਾਂਗੇ ਵਿੱਚ ਕੌਫੀ। ਮੀਂਹ ਵਾਲੇ ਮੌਸਮ 'ਚ ਕੌਫੀ ਵਧੀਆ ਲੱਗਦੀ, ਮੈਂ ਇਸ ਕਰਕੇ ਮੈਂ ਕਿਹਾ ਅੱਜ ਕੌਫੀ ਬਣਾ ਕੇ ਪੀਂਦੇ ਹਾਂ। ਆਪਾਂ ਚਮਚੇ ਦੇ ਨਾਲ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ।
ਥੋੜੀ ਨਹੀਂ ਹੈਗੀ?
ਨਹੀਂ, ਬਹੁਤ ਆ। ਕੜ੍ਹਦੀ ਪਈ ਹੈ। ਇੱਧਰ ਆਪਣੀ ਗ੍ਰੇਵੀ ਵੀ ਰਿੱਝ ਰਹੀ ਆ, ਹੁਣ ਆਪਾਂ ਇਹਨੂੰ ਪਾ ਦਾਂਗੇ ਅਰਬੀ ਵਿੱਚ, ਜੋ ਕਿ ਥੋੜੀ ਬਹੁਤੀ ਜੇ ਨਾ ਗਲੀ ਹੋਵੇ ਤਾਂ ਚੰਗੀ ਤਰ੍ਹਾਂ ਗਲ ਜੇ ਗ੍ਰੇਵੀ 'ਚ। ਦੇਖੋ ਕਿੰਨੀ ਵਧੀਆ ਲੱਗ ਰਹੀ ਹੈ ਆਪਣੀ ਅਰਬੀ ਦੀ ਸਬਜ਼ੀ। ਤੁਸੀਂ ਵੀ ਜ਼ਰੂਰ ਟਰਾਈ ਕਰਿਓ ਇਸ ਤਰ੍ਹਾਂ ਬਣਾ ਕੇ, ਬਹੁਤ ਹੀ ਜ਼ਿਆਦਾ ਸਵਾਦ ਬਣਦੀ ਹੈ। ਇਹਨੂੰ ਆਪਾਂ ਢੱਕ ਦਾਂਗੇ ਹੁਣ ਥੋੜੀ ਦੇਰ ਵਾਸਤੇ, 5 ਕੁ ਮਿੰਟ ਵਾਸਤੇ ਇਹਨੂੰ ਰਿੱਝਣ ਦੇਵਾਂਗੇ, ਸਬਜ਼ੀ ਆਪਣੀ ਰੈਡੀ ਹੋ ਜੂਗੀ। ਕੌਫੀ ਵੀ ਆਪਣੀ ਰੈਡੀ ਹੋ ਗਈ ਹੈ, ਹੁਣ ਡੈਡੀ ਨੂੰ ਦੇ ਦਾਂਗੇ ਗਲਾਸ 'ਚ ਪਾ ਕੇ। ਤੇ ਆ ਕੀ ਹੋ ਗਿਆ? ਦੇ ਆਓ ਮੰਨਤ।
ਡੈਡੀ ਜੀ, ਕੌਫੀ।
ਹੁਣ ਮੈਂ ਵੀ ਪੀਣ ਲੱਗੀ ਹਾਂ ਕੌਫੀ। ਤੇ ਸਬਜ਼ੀ ਆਪਣੀ ਬਣ ਰਹੀ ਆ, ਰਿੱਝਦੀ ਪਈ ਹੈ। ਤੇ ਲੱਗਦਾ ਬਣ ਗਈ ਹੈ ਸਬਜ਼ੀ। ਦੇਖੋ ਕਿੰਨੀ ਵਧੀਆ ਬਣੀ ਹੈ ਸਬਜ਼ੀ ਆਪਣੀ, ਗ੍ਰੇਵੀ ਵਾਲੀ।
ਆਪਾਂ 2-3 ਮਿੰਟ ਵਾਸਤੇ ਇਹਨੂੰ ਹੋਰ ਰਿੱਝ ਲੈਣ ਦਾਂਗੇ। ਹੁਣ ਸਬਜ਼ੀ ਰੈਡੀ ਹੋ ਜੂਗੀ, ਫਿਰ ਤੁਹਾਨੂੰ ਦਿਖਾਉਂਦੇ ਹਾਂ ਆਪਣੀ ਸਬਜ਼ੀ ਕਿਹੋ ਜਿਹੀ ਬਣੀ। ਨਾਲੇ ਮੈਂ ਲਾਉਂਗੀ ਸਾਬੂਦਾਨੇ ਨੂੰ ਫਿਰ ਤੜਕਾ। ਤੇ ਹਾਂਜੀ, ਆਪਣੀ ਸਬਜ਼ੀ ਬਣ ਕੇ ਰੈਡੀ ਹੈ ਜੀ। ਆ ਦੇਖੋ ਕਿੰਨੀ ਵਧੀਆ ਬਣ ਚੁੱਕੀ ਸਬਜ਼ੀ ਆਪਣੀ। ਤੁਸੀਂ ਵੀ ਬਣਾ ਕੇ ਜ਼ਰੂਰ ਟਰਾਈ ਕਰਿਓ ਘਰੇ। ਤੇ ਇੱਧਰ ਮੈਂ ਹੁਣ ਲਾਉਣ ਲੱਗੀ ਸਾਬੂਦਾਨੇ ਨੂੰ ਤੜਕਾ। ਥੋੜਾ ਜਿਹਾ ਪਾ ਲਾਂਗੇ ਆਪਾਂ ਰਿਫਾਈਂਡ ਤੇ ਇੱਕ ਪਾਵਾਂਗੇ ਆਪਾਂ ਟਮਾਟਰ, ਇੱਕ ਪਾਵਾਂਗੇ ਆਪਾਂ ਹਰੀ ਮਿਰਚ। ਸਾਬੂਦਾਨਾ ਆਪਣਾ ਚੰਗੀ ਤਰ੍ਹਾਂ ਗਲ ਚੁੱਕਾ ਵਾ, ਦੇਖੋ ਇਸ ਤਰ੍ਹਾਂ ਗਲਣਾ ਚਾਹੀਦਾ ਵਾ। ਸਾਬੂਦਾਨਾ ਗਲ ਗਿਆ। ਹੁਣ ਆਪਾਂ ਟਮਾਟਰ ਕੱਟ ਲਾਂਗੇ ਬਰੀਕ ਬਰੀਕ, ਇੱਕ ਆਪਾਂ ਮਿਰਚ ਕੱਟ ਲਾਂਗੇ ਬਰੀਕ ਬਰੀਕ। ਬਰੀਕ ਬਰੀਕ ਕੱਟ ਲਾਂਗੇ ਆਪਾਂ ਟਮਾਟਰ। ਵੈਸੇ ਤਾਂ ਇਹਦੇ ਵਿੱਚ ਆਲੂ ਵੀ ਪੈਂਦੇ ਨੇ, ਆਲੂ ਨਹੀਂ ਮੈਂ ਪਾਏ, ਮੈਂ ਕਿਹਾ ਚੱਲ ਏਦਾਂ ਹੀ ਬਣਾ ਦਿੰਦੀ ਹਾਂ। ਬੱਚਿਆਂ ਦੀ ਡਿਮਾਂਡ ਆ ਤੇ ਬਣਾਉਣਾ ਹੀ ਪੈਣਾ। ਮੈਂ ਕਿਹਾ ਚੱਲ ਬਣਾ ਦਿੰਦੇ ਆ। ਤੇ ਫਿਰ ਆਪਾਂ ਟਮਾਟਰ ਵੀ ਕੱਟ ਲਾਂਗੇ ਬਰੀਕ ਬਰੀਕ। ਉਹ ਟਮਾਟਰ ਨੂੰ ਕੱਟ ਲਿਆ ਬਰੀਕ ਬਰੀਕ, ਹਰੀ ਮਿਰਚ ਨੂੰ ਕੱਟ ਲਾਂਗੇ, ਸੌਰੀ, ਹਰੀ ਮਿਰਚ ਨੂੰ ਵੀ ਕੱਟ ਲਾਂਗੇ ਬਰੀਕ ਬਰੀਕ ਆਪਾਂ ਇਸੇ ਤਰੀਕੇ ਨਾਲ। ਦੇਖੋ, ਹਰੀ ਮਿਰਚ ਨੂੰ ਵੀ ਕੱਟ ਲਿਆ, ਟਮਾਟਰ ਨੂੰ ਵੀ ਕੱਟ ਲਿਆ। ਤੇ ਹੁਣ ਆਪਾਂ ਗੈਸ ਨੂੰ ਬਾਲ ਲਿਆ। ਸਭ ਤੋਂ ਪਹਿਲਾਂ ਪਾਵਾਂਗੇ ਇਹਦੇ 'ਚ ਜੀਰਾ। ਜੀਰਾ ਮੇਨ ਹੁੰਦਾ ਇਹਦੇ ਵਿੱਚ, ਜੀਰੇ ਦੇ ਨਾਲ ਹੀ ਟੇਸਟ ਵਧੀਆ ਹੁੰਦਾ। ਜੀਰਾ ਪਾਤਾ, ਭੁੱਜ ਰਿਹਾ ਵਾ। ਜੀਰਾ ਆਪਣਾ ਭੁੱਜ ਰਿਹਾ ਤੇ ਆਪਾਂ ਟਮਾਟਰ ਤੇ ਹਰੀ ਮਿਰਚ ਪਾਵਾਂਗੇ। ਜੀਰਾ ਆਪਣਾ ਭੁੱਜ ਚੁੱਕਿਆ ਵਾ, ਆਪਾਂ ਟਮਾਟਰ ਤੇ ਹਰੀ ਮਿਰਚ ਪਾ ਦਾਂਗੇ। ਪਰੇ ਨਹੀਂ ਹੁਣ ਚੰਗੀ ਤਰ੍ਹਾਂ ਹਰੀ ਮਿਰਚ ਤੇ ਟਮਾਟਰ ਭੁੱਜ ਜਾਣਗੇ, ਫਿਰ ਆਪਾਂ ਨਮਕ ਮਿਰਚ ਜੋ ਵੀ ਪਾਉਣਾ ਪਾ ਕੇ ਫਿਰ ਆਪਾਂ ਆਪਣਾ ਸਾਬੂਦਾਨਾ ਪਾ ਦਾਂਗੇ। ਟਮਾਟਰ ਤੇ ਹਰੀਆਂ ਮਿਰਚਾਂ ਆਪਣੀਆਂ ਭੁੱਜ ਰਹੀਆਂ। ਇਹ 'ਚ ਆਪਾਂ ਮੂੰਗਫਲੀ ਵੀ ਐਡ ਕਰ ਸਕਦੇ ਹਾਂ ਬਣਨ ਤੋਂ ਬਾਅਦ।
ਭੁੱਜ ਲੈਣ ਦੇ ਚੰਗੀ ਤਰ੍ਹਾਂ। ਹੁਣ ਆਪਣੇ ਟਮਾਟਰ, ਹਰੀ ਮਿਰਚ ਭੁੱਜ ਗਏ ਚੰਗੀ ਤਰ੍ਹਾਂ। ਹੁਣ ਆਪਾਂ ਲੂਣ ਮਿਰਚ ਪਾ ਦਾਂਗੇ ਇਹਦੇ 'ਚ। ਸਭ ਤੋਂ ਪਹਿਲਾਂ ਆਪਾਂ ਥੋੜ੍ਹਾ ਜਿਹਾ ਨਮਕ ਪਾ ਦਾਂਗੇ ਟੇਸਟ ਦੇ ਅਨੁਸਾਰ। ਹੁਣ ਆਪਾਂ ਪਾ ਦਾਂਗੇ ਥੋੜ੍ਹੀ ਜਿਹੀ ਕਾਲੀ ਮਿਰਚ, ਥੋੜ੍ਹੀ ਜਿਹੀ ਪਾ ਦਾਂਗੇ ਇਹ 'ਚ ਲਾਲ ਮਿਰਚ। ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਹੁਣ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਇਹ 'ਚ ਪਾ ਦਾਂਗੇ ਸਾਬੂਦਾਨਾ। ਪਾਣੀ ਜਿਹਾ ਆਪਾਂ ਨਿਚੋੜ ਲਾਂਗੇ ਇਹਦਾ। ਹਾਂਜੀ, ਆਪਣੇ ਸਾਬੂਦਾਨੇ ਨੂੰ ਲੱਗ ਗਿਆ ਤੜਕਾ। ਘੱਟ ਫਲੇਮ ਤੇ ਆਪਾਂ ਧਰ ਦਾਂਗੇ ਥੋੜ੍ਹੀ ਦੇਰ ਲਈ। ਹਾਂਜੀ, ਸਾਬੂਦਾਨਾ ਵੀ ਆਪਣਾ ਬਣ ਗਿਆ, ਦੇਖੋ ਸਾਬੂਦਾਨਾ ਵੀ ਬਣ ਗਿਆ ਵਾ। ਆਪਣੀ ਇਹਦੇ ਸਬਜ਼ੀ ਵੀ ਬਣ ਚੁੱਕੀ ਆ। ਤੇ ਅੱਜ ਤੁਹਾਨੂੰ ਸਾਡਾ ਵਲੌਗ ਕਿਹੋ ਜਿਹਾ ਲੱਗਾ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਕਰ ਦਿਓ ਲਾਈਕ, ਸ਼ੇਅਰ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਧੰਨਵਾਦ ਜੀ ਸਾਰਿਆਂ ਦਾ। ਬਾਏ।